ਲੱਗਦਾ ਹੋਵੇ ਪੌੜੀਆਂ ਦਾ ਕੁੰਡਾ ਲਾਉਂਦਾ।
ਪੌੜੀਆਂ ਦਾ ਕੁੰਡਾ ਲਾਉਂਦਾ। ਗਲੇਲ ਵੀ ਹੱਥ 'ਚ, ਉਹ ਦੇਖੋ ਉਹਦੇ।
ਜਾਂ ਤਾਂ ਪਹਿਲਾਂ ਆ ਕੇ ਉਹ ਕਰਕੇ ਗਏ ਨੇ, ਰੈਕੀ ਕੀਤੀ ਹੋਈ ਹੈ, ਇੰਨੇ ਜਾਣੇ ਨਹੀਂ ਆਏ।
ਕੀ ਕਰਕੇ ਹੂੰ।
ਵੀ ਨਹੀਂ ਹੈ।
ਆਪਣੇ ਆਪ ਬਾਹਰ ਲੈ ਬੰਦੇ
ਮਿੰਟ ਦੇ ਇੱਥੋਂ ਭੱਜੇ ਨੇ ਜੀ।
ਹੂੰ ਹੂੰ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ 3:45 ਵਜੇ ਪਤਾ ਲੱਗਿਆ।
3:45।
ਨਹੀਂ, ਡੇਢ ਦੋ ਘੰਟੇ ਬਾਅਦ ਪਤਾ ਲੱਗਿਆ ਨਾ, ਡੇਢ ਘੰਟੇ ਬਾਅਦ।
ਨਹੀਂ ਨਹੀਂ, ਅੱਧੇ ਕੁ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
20-25 ਮਿੰਟ ਬਾਅਦ ਲਾ ਲਓ।
ਹਾਂਜੀ, ਜਦੋਂ ਭੱਜਣ ਤੋਂ 20-25 ਮਿੰਟ ਬਾਅਦ ਪਤਾ ਲੱਗ ਗਿਆ।
ਅੱਛਾ, ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ 1 ਘੰਟਾ ਜੀ।
ਇੱਕ ਘੰਟਾ ਉਰੇ ਰਹੇ ਨੇ।
ਹਾਂਜੀ,
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋਰਾ ਜੀ, ਜੋਰਾ।
ਉਹ ਪੁਲਿਸ ਵਾਲਿਆਂ ਨੇ ਫੋਨ ਆਇਆ ਸੀ ਉਹਨਾਂ ਦਾ।
ਠੀਕ ਹੈ।
ਟੁੱਟ ਨਹੀਂ ਸਕਦਾ ਨਾ।
ਪਤਾ ਨਹੀਂ, ਉਹ ਦੇਖੋ ਜੀ, ਪੇਚਕਸ ਜਿਹਨੂੰ ਫਸਾਇਆ ਕੁਛ ਉਹਨਾਂ ਨੇ, ਤਜਰਬਾ ਬਹੁਤ ਹੈ।
ਪੇਚਕਸ ਨਾਲ ਨਹੀਂ ਟੁੱਟ ਸਕਦਾ ਇਹ।
ਟੁੱਟ ਨਹੀਂ ਸਕਦਾ, ਪਰ ਫਸਾਇਆ ਉਹਨੇ ਪੇਚਕਸ ਚ ਨੂੰ ਹੀ ਆ ਕੋਈ ਤਿੱਖੀ ਜਿਹੀ ਚੀਜ਼।
ਚੌਕੀਦਾਰ ਆ ਗਿਆ, ਚੌਕੀਦਾਰ ਫੜ ਲਿਆ ਤੁਸੀਂ ਜਿਹੜਾ ਫੜਿਆ ਹੋਇਆ
ਹਾਂ ਹਾਂ।
ਫਸਾਈ ਤਿੱਖੀ ਚੀਜ਼ ਆ ਕੋਈ।
2:45 ਵਿੱਚ, 2:45, 2:45, 2:30 ਤੋਂ 3:30 ਤੱਕ ਘੰਟਾ ਉਰੇ ਰਹੇ,
ਹਾਂਜੀ, 2:45 ਵਜੇ। ਹੋਰ ਮਾਰ।
3:21 ਤੇ ਗਏ ਤੇ।
ਆਹੋ, ਦੂਆ ਉਧਰੋਂ ਆਇਆ ਚੌਂਕੀਦਾਰ, ਕਹਿੰਦੇ ਉਹਨੇ ਫੋਨ ਕਰਿਆ ਜਦੋਂ ਦੱਸਦੇ ਮੈਨੂੰ, ਚਲੋ ਉਹਨੇ ਕਰਿਆ ਤਾਂ ਹੀ ਨਾ ਉਹਨੇ
ਆ ਗਿਆ ਸੀ ਉਹ ਫਿਰ।
ਆਹ ਕੈਮਰਾ ਤੋੜਨ ਗਏ ਨੇ ਹੁਣ ਦੋ ਜਣੇ।
ਫੋਨ ਮਾਰਿਆ, ਕਹਿੰਦਾ ਫਿਰ ਇਹ ਭੱਜੇ ਵੀ ਪਿੱਛੇ ਨੂੰ ਨਹੀਂ ਨੇ ਆਏ ਵੀ ਪਿੱਛੇ ਨੂੰ ਨੇ, ਪਿੱਛੇ ਨਹੀਂ ਭੱਜੇ।
ਹੈਲੋ,
ਚਲੋ ਚਲੋ।
ਹਾਂਜੀ ਹਾਂਜੀ,
ਧੂੜੇ ਸਾਲਾ ਕਾਹਦੇ ਨਾਲ ਸਾਲਾ ਇਹ?
ਕੀ ਨਾਂ ਜੀ?
ਮੈਂ ਦੀਪਕ ਵਰਮਾ ਜੀ।
ਦੀਪਕ ਜੀ, ਕੀ ਘਟਨਾ ਹੋਈ ਹੈ?
ਘਟਨਾ ਜੀ ਰਾਤ 10 ਨਹੀਂ 2:30 ਵਜੇ ਇੱਥੇ ਚੋਰ ਆਏ ਨੇ ਜੀ, 9 ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ 9 ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ 2 ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ 2 ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ CPR। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ 2 ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ੍ਹ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ੍ਹ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ CPR ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਜਿਹੜਾ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ 2:30 ਵਜੇ 2:35 ਤੇ ਆ ਗਏ ਸੀਗੇ ਜੀ, ਕੈਮਰੇ ਦੱਸਦੇ ਨੇ, ਤੇ 3:25 ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਨਾ 3:45 ਵਜੇ ਪਤਾ ਲੱਗਿਆ।
3:45।
ਨਹੀਂ, 1.5-2 ਘੰਟੇ ਬਾਅਦ ਪਤਾ ਲੱਗਿਆ ਨਾ, 1.5 ਘੰਟੇ ਬਾਅਦ?
ਨਹੀਂ ਨਹੀਂ ਨਹੀਂ, ਅੱਧੇ ਕੁ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
20-25 ਮਿੰਟ ਬਾਅਦ।
ਹਾਂਜੀ, ਜਦੋਂ ਭੱਜਣ ਤੋਂ 20-25 ਮਿੰਟ ਬਾਅਦ ਪਤਾ ਲੱਗ ਗਿਆ ਜੀ।
ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ 1 ਘੰਟਾ ਜੀ।
ਇੱਕ ਘੰਟਾ ਉਰੇ ਰਹੇ।
ਹਾਂਜੀ।
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋਰਾ ਜੀ, ਜੋਰਾ ਜੀ।
ਪੁਲਿਸ ਵਾਲਿਆਂ ਨੇ ਫੋਨ ਆਇਆ ਸੀ।
ਹਾਂ।
ਤੇ ਨੁਕਸਾਨ ਕੋਈ ਹੋਇਆ ਕੁਛ?
ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਦੇ ਜਿੰਦੇ ਹੀ ਤੋੜੇ ਸੀਗੇ, ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਕੈਮਰੇ ਕਿੰਨੇ ਤੋੜਦੇ ਤੁਹਾਡੇ?
ਕੈਮਰੇ ਸਾਡੇ ਦੋ ਤੋੜ ਗਏ।
ਗਿਣਤੀ ਕਿੰਨੀ ਕੁ ਹੋ ਗਈ ਚੋਰਾਂ ਦੀ?
ਗਿਣਤੀ ਸੀਗੀ ਜੀ 9 ਤਾਂ ਰਿਕਾਰਡਿੰਗ ਚ ਆਉਂਦੇ ਨੇ, ਬਾਕੀ ਚੌਕੀਦਾਰ ਦੇ ਦੱਸਣ ਦੇ ਮੁਤਾਬਕ ਉਹ 13 ਕਹਿੰਦੇ।
ਇਹ ਵੀ ਦੇਖਿਆ ਗਿਆ ਵੀ ਉਹ ਖੜ ਕੇ ਬੀਅਰ ਵੀ ਪੀ ਗਏ ਨੇ।
ਹਾਂ, ਉਹ ਰਿਕਾਰਡਿੰਗ ਹੈਗੀ ਹੈ ਜੀ, ਬੀਅਰ ਵੀ ਪੀਂਦੇ ਦਿਖਾਈ ਦੇ।
ਇਹਦਾ ਮਤਲਬ ਖੁੱਲਾ ਟਾਈਮ ਲੱਗ ਗਿਆ ਨੇ ਪੂਰਾ।
ਹਾਂ ਜੀ ਹਾਂ, ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨਾਂ ਨੇ ਬੀਅਰ ਵੀ ਪੀਤੀ ਹੈ ਜੀ।
ਪਤਾ ਲੱਗੀ ਚੌਕੀਦਾਰ ਦਾ ਮੋਬਾਈਲ ਵੀ ਤੇ ਪੈਸੇ ਵੀ ਖੋਹ ਲਏ, ਪਤਾ ਲੱਗੇ।
ਹਾਂ, ਚੌਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ ਸਿਮ ਲੈ ਗਏ ਜੀ ਕੱਢ ਕੇ, ਤੇ ਉਹਦੇ ਕੋਲ 6-700 ਰੁਪਈਆ ਸੀ, ਕਹਿੰਦਾ ਉਹ ਵੀ ਲੈ ਗਏ ਜੀ।
ਇਹ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ, ਕੋਈ ਬੰਦਾ ਆਪਣਾ ਦੁਕਾਨ
ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ, ਉਹ ਉੱਪਰ ਸੌਂਦਾ, ਉਹ ਸੁੱਤਾ ਪਿਆ ਸੀਗਾ ਜੀ ਉਸ ਟਾਈਮ।
ਇਹਦੀ ਫਿਰ ਕੋਈ ਕੰਪਲੇਂਟ ਕਰਾਈ ਹੈ ਤੁਸੀਂ?
ਕੰਪਲੇਂਟ ਹਾਲੇ ਹੁਣ ਜਾਣੀ ਹੈ। ਵੈਸੇ ਉਹ CPR ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ SHO ਸਾਹਿਬ ਨੂੰ।
ਕੀ ਲੱਗਦਾ ਤੁਹਾਨੂੰ, ਦੁਕਾਨਦਾਰ ਸੇਫ ਨੇ ਇਹਦਾ ਮਤਲਬ?
ਦੇਖੋ ਜੀ, ਇੱਥੇ ਸੇਫਟੀ ਤਾਂ ਇਹੋ ਜਿਹੀ ਹੋਇਆ ਜੀ ਹੁਣ।
ਕੀ ਨਾਮ ਤੁਹਾਡਾ ਜੀ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਕੀ ਘਟਨਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ?
ਮੈਂ ਤੁਹਾਨੂੰ ਦੱਸ ਜੀ, ਮੈਂ ਚੌਂਕੀਦਾਰ ਹਾਂ ਜੀ।
ਹੂੰ।
ਅਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਾਜ਼ਾਰ ਏਰੀਆ ਜੀ।
ਹੂੰ।
ਮੈਂ ਚਾਵਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਿਆ ਤਾ ਜੀ।
ਹੂੰ।
ਅਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ।
ਹੂੰ।
ਮੈਂ ਇਹਦੇ ਕੋਲ ਪਹੁੰਚ ਗਿਆ ਅਤੇ ਮੈਂ ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ।
ਹੂੰ। ਹੂੰ।
ਅਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ 12-13 ਬੰਦੇ ਖੜ੍ਹੇ ਤੇ ਜੀ, ਕੰਧ ਦੇ ਨਾਲ ਲੱਗੇ ਹੋਏ।
ਹੂੰ। ਹੂੰ।
ਅਤੇ ਫਿਰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ।
ਹੂੰ।
ਨੱਠ ਕੇ ਮੈਂ ਨਾਲ ਦੇ ਚੌਂਕੀਦਾਰਾਂ ਨੂੰ ਸੱਦ ਕੇ ਲੈ ਕੇ ਆਇਆ ਜੀ।
ਹੂੰ।
ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ। ਫਿਰ ਲੱਭੇ ਲੁੱਭੇ ਉਹ ਗਾਇਬ ਹੋ ਗਏ।
ਕੁਛ ਪਤਾ ਲੱਗਾ ਕਿੱਧਰੋਂ ਆਏ ਸੀ ਬੰਦੇ, ਕਿੱਧਰੋਂ?
ਉਹ ਚਾਵਾ ਰੋਡ ਕੰਨੀ ਆਏ ਤੇ ਜੀ।
ਅੱਛਾ, ਉਹਨਾਂ ਦੀ ਵੇਸ਼ਭੂਸ਼ਾ ਕੈਸੀ ਸੀ?
ਮੂੰਹ ਬੰਨੇ ਹੋਏ ਤੇ ਜੀ ਉਹਨਾਂ ਨੇ, ਅੱਖਾਂ ਅੱਖਾਂ ਹੀ ਕੱਲੀਆਂ ਦੀਂਦੀਆਂ ਤੀ।
ਉਹ ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੁਛ ਪਤਾ ਕਿਸੇ ਚੀਜ਼ 'ਚ ਆਏ ਸੀ ਜਾਂ ਕਿਵੇਂ ਆਏ ਸੀਗੇ?
ਨਹੀਂ, ਐ ਨਹੀਂ ਪਤਾ ਜੀ ਕਿਉਂ ਆਇਆ, ਉੱਧਰ ਹੀ ਲੁਕੋਇਆ ਹੋਇਆ ਸੀ ਉਹਨਾਂ ਕੋਲ।
ਧੁੰਦ ਕਿੰਨੀ ਸੀਗੀ?
ਧੁੰਦ ਬਹੁਤ ਤੀ ਜੀ।
ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ?
ਨਹੀਂ ਜੀ, ਨੁਕਸਾਨ ਨਹੀਂ ਹੋਇਆ ਹੈਗਾ। ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ।
ਕਾਹਦੇ ਚ ਆਏ ਸੀ ਉਹ, ਇਹ ਪਤਾ ਕਿਸ ਚੀਜ਼ 'ਚ ਸੀਗੇ?
ਨਹੀਂ ਨਹੀਂ, ਉਹ ਨਹੀਂ ਪਤਾ ਹੈਗਾ।
ਸੱਟਾਂ ਕਿੰਨੀਆਂ ਕੁ ਲੱਗੀਆਂ ਕੁਛ ਲੱਗੀ?
ਸੱਟਾਂ ਬਸ ਇਹਨੂੰ ਕੁੱਟਿਆ ਮਾਰੇ ਥੋੜ੍ਹਾ ਬਹੁਤਾ।
ਅੱਛਾ, ਕੁੱਟਿਆ ਜੀ, ਬੰਨ੍ਹ ਲਿਆ ਸੀ ਜਾਣੀ ਹੈ ਨਾ?
ਹਾਂਜੀ ਹਾਂਜੀ, ਬੰਨਿਆ ਹੋਇਆ ਤਾ।
ਫਿਰ ਜਿਹੜੇ ਜਵੈਲਰ ਦੀ ਦੁਕਾਨ ਆ, ਉਹਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ?
ਮਾਲਕਾਂ ਨੂੰ ਅਸੀਂ ਉਹ ਕਰਿਆ ਜੀ।
ਤੁਸੀਂ ਕਰਿਆ। ਕਿੰਨੇ ਕੁ ਵਜੇ ਦੀ ਘਟਨਾ, ਉਹ ਕਿੰਨੇ ਕੁ ਵਜੇ ਆ ਗਏ ਸੀ ਉਹ?
ਹਾਂ, ਉਹ ਜਦੇ ਆ ਗਏ ਤੇ ਜੀ।
ਅੱਛਾ, ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕੁਛ ਪਤਾ ਲੱਗਿਆ?
ਹਾਂਜੀ। ਪੁਲਿਸ ਵਾਲੇ ਵੀ ਜਦੇ ਆ ਗਏ ਤੇ ਜੀ। ਪੁਲਿਸ ਵਾਲਿਆਂ ਨੇ ਕਰਿਆ ਜਾਣੀ ਫੋਨ।
ਅੱਛਾ ਜੀ, ਠੀਕ ਹੈ।
ਹਾਂਜੀ।
ਪੈਸੇ ਵੀ ਸੀਗੇ ਜੀ ਕੋਲ, 500-600 ਰੁਪਏ ਪੈਸੇ ਵੀ ਲੈ ਗਏ, ਫੋਨ ਵੀ ਲੈ ਗਏ।
ਕਿਹਨਾਂ ਦਾ, ਇਹਨਾਂ ਦਾ ਹੀ?
ਹਾਂਜੀ।
ਅੱਛਾ, ਫੋਨ ਵੀ ਲੈ ਗਏ?
ਅਤੇ ਹਾਂਜੀ, ਸਾਈਕਲ ਵੀ ਟੋਭੇ 'ਚ ਸਿੱਟ ਗਏ ਅਤੇ ਸਾਈਕਲ ਵੀ ਤੋੜ ਗਏ ਤੇ।
ਅੱਛਾ ਅੱਛਾ। ਅੱਛਾ ਅੱਛਾ ਅੱਛਾ, ਹਥਿਆਰ ਸੀਗੇ ਉਹਨਾਂ ਕੋਲ, ਹੈਂ?
ਹਾਂਜੀ। ਹਾਂਜੀ, ਹਥਿਆਰ ਤੇ ਕਰਚਾਂ ਤੀਆਂ ਜੀ।
ਅੱਛਾ ਸੀਗੇ।
ਹਾਂਜੀ।
ਠੀਕ ਹੈ। ਕੀ ਨਾਮ ਬਾਬਾ ਜੀ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਰਾਤ?
ਹੈਂ?
ਕੀ ਘਟਨਾ ਕੀ ਹੋਈ ਹੈ ਰਾਤ?
ਕੀ ਘਟਨਾ ਹੋਈ ਹੈ?
ਮੈਂ ਗੇੜਾ ਮਾਰਨ ਚੱਲਿਆ ਸੀ ਜੀ ਉੱਧਰ, ਭਈਆ ਖੜ੍ਹਾ ਸੀ ਅੱਗੇ ਜੀ।
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ।
ਹਾਂਜੀ ਹਾਂਜੀ, ਚੌਂਕੀ ਵਾਲਾ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 3 ਕੁ ਵਜੇ ਦੀ ਗੱਲ ਹੈ।
3:30 ਵਜੇ।
ਅੱਛਾ, ਕਿੰਨੇ ਕੁ ਬੰਦੇ ਸੀਗੇ ਉਹ?
ਉਹ 12 ਦੇ 10-12 ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ, ਦੋ ਬੰਦੇ ਮੇਰੇ ਕੋਲ ਬੈਠੇ ਸੀਗੇ।
ਅੱਛਾ ਜੀ।
ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਧਰ ਸਿੱਧਾ ਟੋਭੇ ਦੇ ਵਿੱਚ,
ਹੂੰ, ਤੇ ਕੁੱਟਿਆ ਵੀ ਤੁਹਾਨੂੰ?
ਅਤੇ ਬੈਟਰੀ ਕੱਢ ਲਈ, ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ ਅੱਛਾ ਅੱਛਾ, ਤੇ ਉਹਨਾਂ ਨੇ ਫਿਰ ਉਹ ਹਥਿਆਰ ਹਥਿਊਰ ਸੀ ਉਹਨਾਂ ਕੋਲ?
ਹਥਿਆਰ ਕਰਚਾਂ ਸੀਗੀਆਂ ਇੱਕ ਕੋਲ।
ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਭਈਏ ਸੀ, ਭਈਏ ਸੀ ਉਹ।
ਬਈਏ।
ਹਿੰਦੀ ਬੋਲਦੇ ਸੀਗੇ?
ਹਾਂਜੀ ਹਾਂਜੀ
ਕਿੰਨੇ ਜਣੇ ਸੀ, 12-13 ਜਣੇ?
ਹਾਂਜੀ ਹਾਂਜੀ।
12-13 ਜਣੇ।
ਮੂੰਹ ਢਕੇ ਹੋਏ ਸੀ, ਟੰਗੇ ਸੀ?
ਮੂੰਹ ਢਕੇ ਹੋਏ ਸੀ ਉਹਨਾਂ ਦੇ ਸਾਰਿਆਂ ਦੇ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਦੇ ਜਿੰਦੇ ਵੱਢੇ ਜਾਂ ਨਹੀਂ ਵੱਢੇ ਉਹਨਾਂ ਨੇ?
ਦੋ ਤੋੜ ਲਏ ਤੇ ਜੀ।
ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ।
ਹੂੰ।
ਸਾਨੂੰ ਇਹ ਚਲਿਆ ਗਿਆ ਉਹਨੇ, ਫਿਰ ਭੱਜ ਗਏ ਉਹ।
ਅੱਛਾ, ਇਹ ਫਿਰ ਮਾਲਕਾਂ ਨੂੰ ਸੂਚਨਾ ਦਿੱਤੀ ਉਹਨਾਂ ਨੇ?
ਹਾਂਜੀ।
ਹਾਂਜੀ ਹਾਂਜੀ
ਆ ਗਏ ਸੀ ਉਹ?
ਹਾਂਜੀ।
ਹਾਂਜੀ।
ਠੀਕ ਹੈ।